ਦੱਸੋ, ਮੈਂ ਦੱਸਦੀ ਪਈ ਭਾਜੀ, ਉੱਥੇ ਚਲੋ, ਉੱਥੇ ਗਾਂਜਾ, ਦਾਰੂ ਅਤੇ ਸਰੇਆਮ ਚਿੱਟਾ ਵੇਚਦੇ ਪਏ। ਚੱਲੋ, ਮੈਂ ਦੱਸਦੀ ਆ। ਉਹ ਗਲੀ ਹੈਗੀ, ਉਹ ਗਲੀ ਹੈਗੀ, ਫੜੋ ਉਹਨਾਂ ਨੂੰ, ਉਹਨਾਂ ਦੇ ਬੰਦੇ ਫੜੋ, ਲੈ ਕੇ ਜਾਓ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਲੁਧਿਆਣਾ ਪੁਲਿਸ ਨੇ ਚਲਾਇਆ ਸਰਚ ਆਪਰੇਸ਼ਨ। ਸੰਜੇ ਗਾਂਧੀ ਕਲੋਨੀ ਵਿੱਚ ਸ਼ੱਕੀ ਘਰਾਂ ਵਿੱਚ ਪੁਲਿਸ ਵੱਲੋਂ ਲਿੱਤੀ ਜਾ ਰਹੀ ਤਲਾਸ਼ੀ।
ਕੀ ਕੀ ਹੋਇਆ? ਮਾਮਲਾ ਕੀ ਹੈ? ਮਾਮਲਾ ਦੱਸੋ ਪਹਿਲਾਂ।
ਜਾਂਦੀਆਂ ਪਈਆਂ।
ਮਾਮਲਾ क्या हुआ, क्या है?
ਉਧਰ ਗਾਂਜਾ ਵਿਕਦਾ, ਚਿੱਟਾ ਵਿਕਦਾ ਹੈਗਾ ਉੱਧਰ।
ਕਿਹੜੀ ਜਗ੍ਹਾ ਵਿਕਦਾ ਜੀ?
ਉਹ ਬੋਲਦੀਆਂ ਪਈਆਂ ਵੇਖ।
ਕੌਣ ਵੇਚਦਾ ਜੀ?
ਉਹ ਦੇਖੋ ਵੇ- ਵੇਚਦੇ ਉੱਥੇ ਆਓ।
ਕੌਣ ਵੇਚਦਾ, ਕੀ ਨਾਮ?
ਦੱਸੋ, ਮੈਂ ਦੱਸਦੀ ਪਈ ਭਾਜੀ, ਉੱਥੇ ਚਲੋ, ਉੱਥੇ ਗਾਂਜਾ, ਦਾਰੂ ਅਤੇ ਸਰੇਆਮ ਚਿੱਟਾ ਵੇਚਦੇ ਪਏ। ਚੱਲੋ, ਮੈਂ ਦੱਸਦੀ ਆ। ਉਹ ਗਲੀ ਹੈਗੀ, ਉਹ ਗਲੀ ਹੈਗੀ, ਫੜੋ ਉਹਨਾਂ ਨੂੰ, ਉਹਨਾਂ ਦੇ ਬੰਦੇ ਫੜੋ, ਲੈ ਕੇ ਜਾਓ, ਚੁੱਪ ਕਰੋ।
ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਅੱਜ ਲੁਧਿਆਣਾ ਪੁਲਿਸ ਵੱਲੋਂ ਇੱਕ ਸਰਚ ਆਪਰੇਸ਼ਨ ਅਭਿਆਨ ਚਲਾਇਆ ਗਿਆ, ਜਿਸ ਵਿੱਚ ਲੁਧਿਆਣਾ ਦੀ ਸੰਜੇ ਗਾਂਧੀ ਕਲੋਨੀ ਵਿੱਚ ਕਈ ਸ਼ੱਕੀ ਘਰਾਂ ਦੀ ਤਲਾਸ਼ੀ ਕੀਤੀ ਗਈ। ਹਾਲਾਂਕਿ ਇਸ ਸਰਚ ਆਪਰੇਸ਼ਨ ਦੌਰਾਨ ਲੋਕਾਂ ਵੱਲੋਂ ਪੁਲਿਸ ਦਾ ਵਿਰੋਧ ਕੀਤਾ ਗਿਆ। ਏਸੀਪੀ ਸੁਮਿਤ ਸੂਦ ਵੱਲੋਂ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਤਲਾਸ਼ੀ ਅਭਿਆਨ ਲਗਾਤਾਰ ਜਾਰੀ ਹੈ। ਨਸ਼ੇ ਖਿਲਾਫ ਛੇੜੀ ਗਈ ਇਸ ਮੁਹਿੰਮ ਤਹਿਤ ਸ਼ੱਕੀ ਘਰਾਂ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ। ਇਸ ਤਲਾਸ਼ੀ ਅਭਿਆਨ ਦਾ ਮਕਸਦ ਨਸ਼ਿਆਂ ਦੇ ਸੌਦਾਗਰਾਂ ਉੱਤੇ ਠੱਲ ਪਾਉਣਾ ਹੈ। ਹੋਰ ਅੱਗੇ ਕੀ ਕਿਹਾ ਹੈ, ਆਓ ਦੇਖਦੇ ਹਾਂ ਇੱਕ ਰਿਪੋਰਟ। ਲੁਧਿਆਣਾ ਤੋਂ ਬਲਵਿੰਦਰ ਸੰਧੂ।
ਕੀ ਕਹਿ ਰਹੇ ਹੋ? ਕਹਿ ਕੀ ਰਹੇ ਹੋ? ਗੱਲ ਕੀ ਹੋਈ ਹੈ ਜੀ? ਉਹ ਗੱਲਬਾਤ ਕੀ ਹੋਈ ਹੈ ਮੈਡਮ? ਮੈਡਮ, ਗੱਲ ਕੀ ਹੋਈ ਆ?
ਕਹਿੰਦੇ ਕਲੋਨੀ ਰੇਡ ਕੀਤੀ, ਕੀ ਮਾਮਲਾ ਸਾਰਾ ਹੈ?
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਸੰਜੇ ਗਾਂਧੀ ਕਲੋਨੀ ਦੇ ਵਿੱਚ ਚਾਰ ਪੰਜ ਜਿਹੜੇ ਘਰ ਨੇ, ਜਿਨ੍ਹਾਂ ਦੇ ਬਾਰੇ ਸਾਡੇ ਕੋਲ ਕੁਝ ਥੋੜੀ ਬਹੁਤ ਜਾਣਕਾਰੀਆਂ ਸੀ ਜਾਂ ਜਿਨ੍ਹਾਂ ਬਾਰੇ ਕੁਝ ਪਤਾ ਲੱਗ ਰਿਹਾ ਸੀਗਾ, ਉਹਨਾਂ ਦੇ ਘਰਾਂ ਦੇ ਉੱਤੇ ਅੱਜ ਸਬ ਡਿਵੀਜ਼ਨ ਈਸਟ ਲੁਧਿਆਣਾ ਦੇ ਐਸਐਚਓ ਸਾਹਿਬਾਨ, ਮੈਂ ਖੁਦ, ਸਾਡੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ, ਡੀਸੀਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਅੱਜ ਇੱਥੇ ਸਰਚ ਆਪਰੇਸ਼ਨ ਕਰਨ ਆਏ ਸੀਗੇ।
ਹਾਂਜੀ ਹਾਂਜੀ
ਜੋ ਅਸੀਂ ਜਿਹੜੇ ਜਿਹੜੇ ਜਿੱਥੇ ਜਿੱਥੇ ਸਾਨੂੰ ਲੱਗਿਆ ਤੇ ਉੱਥੇ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਅਜੇ ਵੀ ਜਿਹੜਾ ਕੰਟੀਨਿਊ ਹੈਗਾ। ਤੋ ਇਹਦੇ ਜਿਹੜੇ ਜੇਕਰ ਕੋਈ ਹੋਰ ਸਾਡੇ ਕੋਲ ਕੋਈ ਇਹਦੇ ਬਾਰੇ ਵੱਧ ਜਾਣਕਾਰੀ ਤੁਹਾਡੇ ਹੋਈ, ਉਹ ਆਪ ਜੀ ਦੇ ਨਾਲ ਅਸੀਂ ਸਿੱਧੀ ਸ਼ੇਅਰ ਕਰਾਂਗੇ।
ਸਰ, ਜਿੰਨੇ ਘਰ ਸਰਚ ਕੀਤੇ ਉੱਥੋਂ ਕੀ ਬਰਾਮਦ ਹੋਇਆ ਜੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਅਜੇ ਆਪਰੇਸ਼ਨ ਚੱਲ ਹੀ ਰਿਹਾ।
ਤੇ ਸਰ, ਜਿਹੜਾ ਕੁਛ ਘਰਾਂ ਦੇ ਵਿੱਚ ਕੈਸ਼ ਸੀਗਾ, ਉਹਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਜੀ?
ਤੇ ਦੇਖੋ, ਕੈਸ਼ ਜਿਹੜਾ ਹੈਗਾ, ਜੇ ਤੇ ਕੋਈ ਹਿਊਜ ਕੁਆਂਟੀਟੀਜ਼ ਹੋਣ, ਉਹਦੇ 'ਚ ਤੇ ਨਹੀਂ, ਪੈਸੇ ਤਾਂ ਹਰ ਇੱਕ ਦੇ ਘਰ 'ਚ ਹੀ ਪਏ ਹੁੰਦੇ।
ਹਾਂਜੀ।
ਠੀਕ ਹੈ ਜੀ। ਜੇ ਕੋਈ ਬਹੁਤ ਜ਼ਿਆਦਾ ਹਿਊਜ ਕੁਆਂਟੀਟੀ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ। ਥੋੜ੍ਹੇ ਬਹੁਤ ਪੈਸੇ ਤਾਂ ਸਭ ਦੇ ਘਰਾਂ 'ਚ ਹੀ ਹੁੰਦੇ ਆ।
ਸਰ, ਕੁਝ ਲੋਕਾਂ ਵੱਲੋਂ ਹੰਗਾਮਾ ਵੀ ਕੀਤਾ ਜਾ ਰਿਹਾ ਕਿ ਉਹ ਪਿੱਛੇ ਗਲੀਆਂ ਦੇ ਵਿੱਚ ਵੀ ਜਿਹੜਾ ਹੈਗਾ।
ਚਲੋ, ਇਹ ਇਹਨਾਂ ਦਾ ਆਪਸ ਦਾ ਮਸਲਾ ਹੈ, ਇਹ ਇਹਨਾਂ ਦਾ ਆਪਸ ਦਾ ਮਸਲਾ ਹੈ, ਇਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੇ। ਇਹ ਇਹਨਾਂ ਦਾ ਆਪਸੀ ਮਸਲਾ ਹੈਗਾ, ਇੱਕ ਦੂਸਰੇ ਦੇ ਨਾਲ ਇਹ ਉਲਝ ਰਹੇ ਨੇ।
ਤੇ ਸਰ
ਹਾਂ ਜੀ, ਸਰਚ ਆਪਰੇਸ਼ਨ ਚੱਲਦਾ ਰਹੇਗਾ।
ਸਰ, ਜਿਹੜੇ ਇੱਥੇ ਨਸ਼ੇ ਦਾ ਕਾਰੋਬਾਰ ਕਰਦੇ ਲੋਕ, ਸਰ, ਉਹਨਾਂ ਲਈ ਕੀ ਮੈਸੇਜ ਆ ਪੁਲਿਸ ਵੱਲੋਂ ਜੀ?
ਮੈਸੇਜ ਤਾਂ ਦੇਖੋ ਜੀ ਬਿਲਕੁਲ ਹੀ ਕਲੀਅਰ ਹੈਗਾ ਕਿ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਨਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
Thank you, ਧੰਨਵਾਦ।
ਠੀਕ ਹੈ।